ਤੇਰੀ ਸੋਚ ਤੇ, ਬਾਦਲ ਤੇਰੀ ਸੋਚ ਤੇ। ਸਰਦਾਰ ਸੁਖਬੀਰ ਸਿੰਘ ਬਾਦਲ ਜ਼ਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜ਼ਿੰਦਾਬਾਦ! ਬਾਦਲ ਤੇਰੀ ਸੋਚ ਤੇ।
ਫਾਜ਼ਿਲਕਾ ਦੇ ਆਨੰਦ ਪੈਲੇਸ ਵਿਖੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ ਜ਼ਿਲ੍ਹਾ ਫਾਜ਼ਿਲਕਾ ਦੇ ਚਾਰੇ ਹਲਕੇ ਅਬੋਹਰ, ਫਾਜ਼ਿਲਕਾ, ਜਲਾਲਾਬਾਦ, ਬੱਲੂਆਣਾ, ਅਰਨੀਵਾਲਾ, ਖੂਈਖੇੜਾ ਦੇ ਅਹੁਦੇਦਾਰ ਪੁੱਜੇ ਅਤੇ ਇਹਨਾਂ ਦੀ ਗਿਣਤੀ ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, 150 ਤੋਂ 200 ਤੱਕ ਵਿਖਾਈ ਦੇ ਰਹੀ ਹੈ। ਇਹ ਇਹਨਾਂ ਦੀ ਗਿਣਤੀ ਹੈ ਅਤੇ ਇਹ ਚਾਰਾਂ ਹਲਕਿਆਂ ਦੇ ਅਹੁਦੇਦਾਰਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਹੱਕ ਵਿੱਚ ਨਾਅਰਾ ਮਾਰਿਆ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਜੋ ਪੰਜਾਬ ਵਿੱਚ ਲਗਾਤਾਰ ਦੁਰਗਤੀ ਹੋ ਰਹੀ ਹੈ, ਹੋਂਦ ਖਤਮ ਹੋ ਰਹੀ ਹੈ, ਉਸ ਨੂੰ ਬਚਾਉਣ ਲਈ ਆਹਵਾਨ ਕੀਤਾ। ਇੱਥੇ ਇਹ ਵੱਡਾ ਸਵਾਲ ਹੈ ਕਿ ਚਾਰੇ ਹਲਕਿਆਂ ਦੇ ਅਹੁਦੇਦਾਰ ਕਹੇ ਜਾਂਦੇ ਇਹ ਕੁਝ ਕੁ ਗਿਣਤੀ ਵਿੱਚ 150 ਤੋਂ 200 ਦੀ ਗਿਣਤੀ ਵਿੱਚ ਸਿਮਟ ਕੇ ਰਹਿ ਗਏ। ਦਾ ਵੱਡਾ ਕਾਰਨ ਕੀ ਹੈ? ਹੋਰ ਉੱਥੇ ਕੀ ਕੁਝ ਹੋਇਆ? ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
ਅੱਜ ਸਾਡੀ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਹੱਕ ਵਿੱਚ, ਕਿਉਂਕਿ ਸਾਡੇ ਅੱਗੇ ਹੀ ਪ੍ਰਧਾਨ ਆ, ਉਹ ਕਈ ਉਹਨਾਂ ਦੇ ਹੱਕ ਵਿੱਚ ਫਤਵਾ ਦੇਣ ਵਾਸਤੇ ਇਕੱਤਰਤਾ ਕੀਤੀ ਸੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ ਤੇ ਵੀ ਹੋਰ ਵੀ ਮੀਡੀਆ ਦੇ ਵਿੱਚ ਬੜੀਆਂ ਸਾਡੇ ਜਿਹੜੇ ਵਿਰੋਧੀ ਗਰੁੱਪ ਆ ਉਹ ਪਾ ਰਹੇ ਆ ਪੋਸਟਾਂ, ਕਿਉਂਕਿ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ ਕੋਈ ਹੈ ਨਹੀਂ ਜੋ ਇਕੱਲੇ ਰਹਿ ਗਏ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਡੈਮੋਕ੍ਰੇਟਿਕ ਸਿਸਟਮ ਦੇ ਨਾਲ ਚੁਣੇ ਹੋਏ ਆ, ਕਿਉਂਕਿ ਸਾਡੇ ਪਹਿਲਾਂ ਡੈਲੀਗੇਟ ਬਣਦੇ ਆ, ਫਿਰ ਡੈਲੀਗੇਟਾਂ ਤੋਂ ਬਾਅਦ ਪ੍ਰਧਾਨ ਦੀ ਚੋਣ ਹੁੰਦੀ ਆ। ਜੇ ਹੁਣ ਆ ਨਵਿਆਂ ਨੂੰ ਮੈਂ ਚਲੋ ਸਾਰੇ ਸਾਡੇ ਤਾਂ ਸਤਿਕਾਰਯੋਗ ਆ, ਸਾਡੇ ਨਾਲ ਹੀ ਰਹੇ, ਸਾਡੇ ਭਰਾ, ਕੋਈ ਵੱਡਾ ਕੋਈ ਛੋਟਾ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਕੋਈ ਵੀ ਪਾਰਟੀ ਦੇ ਵਿੱਚ ਜਦੋਂ ਕੋਈ ਕੰਮ ਕਰਦਾ, ਬੜੀਆਂ ਊਣਤਾਈਆਂ ਰਹਿ ਜਾਂਦੀਆਂ, ਬੜੀਆਂ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ, ਪਰ ਉਹ ਗੱਲ ਕਰਨ ਦਾ ਸਿਸਟਮ ਹੁੰਦਾ। ਪਾਰਟੀ ਦੇ ਪਲੇਟਫਾਰਮ ਤੇ ਬਹਿ ਕੇ ਤੁਸੀਂ ਜੋ ਵੀ ਪ੍ਰਧਾਨ ਜੀ ਨਾਲ ਗਿਲੇ ਸ਼ਿਕਵੇ ਹੈਗੇ ਬੈਠ ਕੇ।
ਪਾਰਟੀ 'ਚ ਆਏ ਨੇ ਜੀ, ਅੱਗੇ ਵੀ ਕਾਫੀ ਵਾਰੀ ਹੋਈ ਹੈ, ਇਹ ਕੁਝ ਹੋਇਆ, ਪਰ ਇਹਨਾਂ ਨਾਲ ਕੋਈ ਪਾਰਟੀ ਨੂੰ ਫਰਕ ਨਹੀਂ ਪੈਣਾ, ਕਿਉਂਕਿ ਪਾਰਟੀ ਦੇ ਚਲਾਉਣ ਵਾਸਤੇ ਬਹੁਤ ਵਧੀਆ ਬੰਦਾ ਤੇ ਬਹੁਤ ਵਧੀਆ ਪ੍ਰਧਾਨ ਚਾਹੀਦਾ। ਉਹ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਹੋਰ ਕੋਈ ਕਾਬਲੀਅਤ ਕਿਸੇ ਵਿੱਚ ਵੀ ਹੈ ਨਹੀਂ। ਬਾਕੀ ਜਿਵੇਂ ਕਹਿੰਦੇ ਵੀ ਅੱਗੇ ਕਾਫੀ ਵਾਰੀ ਬ੍ਰਹਮਪੁਰਾ ਸਾਹਿਬ ਚਲੇ ਗਏ, ਢੀਂਡਸਾ ਸਾਹਿਬ ਚਲੇ ਗਏ, ਬਥੇਰੇ ਚਲੇ ਗਏ, ਬਥੇਰੇ ਵਾਪਸ ਆ ਗਏ ਆ। ਉਹਦੇ ਨਾਲ ਉਹਨਾਂ ਦਾ ਆਪ ਦਾ ਕੈਰੀਅਰ ਘਟਦਾ। 12-12, 15-15 ਇਲੈਕਸ਼ਨ ਲੜ ਕੇ ਤਿੰਨ ਤਿੰਨ ਵਾਰੀ, ਚਾਰ ਚਾਰ ਵਾਰੀ ਸਰਕਾਰ 'ਚ ਰਾਜ ਭਾਗ ਭੋਗਿਆ ਉਹਨਾਂ ਨੇ। ਅੱਜ ਉਹਨਾਂ ਨੂੰ ਉਹੀ ਪ੍ਰਧਾਨ ਮਾੜਾ ਲੱਗਣ ਲੱਗ ਪਿਆ। ਇਹਨਾਂ ਬੰਦਿਆਂ ਕਰਕੇ ਪਾਰਟੀ ਦਾ ਨੁਕਸਾਨ ਹੋਇਆ। ਮੈਂ ਤਾਂ ਕਹਿੰਦਾ ਵਾਹਿਗੁਰੂ ਦਾ ਸ਼ੁਕਰ ਹੈ, ਇਹਨਾਂ ਨੂੰ ਨਿਕਲ ਹੀ ਜਾਣਾ ਚਾਹੀਦਾ।
ਅੱਜ ਫਾਜ਼ਿਲਕਾ ਜ਼ਿਲ੍ਹੇ ਵਾਸਤੇ ਸਾਰੀ ਮੀਟਿੰਗ ਇਕੱਠੀ ਹੋਈ ਸੀ ਤੇ ਜਿੰਨੇ ਵੀ ਸਾਡੇ ਮੇਨ ਲੀਡਰ ਵਰਕਰ ਸਾਹਿਬਾਨ, ਜਿਵੇਂ ਹਲਕਾ ਇੰਚਾਰਜ ਹੋ ਗਏ, ਜ਼ਿਲ੍ਹਾ ਪ੍ਰਧਾਨ ਹੋ ਗਏ, ਪੀਐਸਸੀ ਮੈਂਬਰ ਹੋ ਗਏ ਜਿਵੇਂ, ਜਾਂ ਸਰਕਲਾਂ ਦੇ ਪ੍ਰਧਾਨ ਹੋ ਗਏ ਪਿੰਡਾਂ ਦੇ ਸਾਡੇ, ਪੰਜ ਸਰਕਲ ਪ੍ਰਧਾਨ ਪਿੰਡਾਂ 'ਚ ਹੈ, ਦੋ ਸ਼ਹਿਰ ਫਾਜ਼ਿਲਕਾ 'ਚ, ਜਿਵੇਂ ਫਾਜ਼ਿਲਕਾ 'ਚ ਪੈਂਦੇ ਆ, ਜਲਾਲਾਬਾਦ ਦੇ ਵੀ 8-10 ਹੈਗੇ ਆ, ਅਬੋਹਰ 'ਚ ਵੀ ਹੈਗੇ, ਬੱਲੋਆਣਾ 'ਚ ਵੀ 8-10 ਹੈਗੇ ਆ, ਉਹੀ ਅਸੀਂ ਮੇਨ ਇਕੱਠੇ ਹੋਏ।
ਕੀ ਮੁੱਦਾ ਕੀ ਹੈ ਅੱਜ ਦੀ ਬੈਠਕ ਦਾ?
ਮੁੱਦਾ ਇਹ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਿਹੜੇ ਬਲੇਮ ਕੀਤੇ ਜਾ ਰਹੇ ਆ ਦੂਜਿਆਂ ਸਾਡੇ ਵਿਰੋਧੀਆਂ ਦੇ, ਉਹ ਗਲਤ ਹੈ ਜੀ। ਬਾਦਲ ਸਾਹਿਬ ਨੇ ਜੋ ਕਮਾਨ ਸੰਭਾਲੀ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਤੋਂ ਬਗੈਰ ਸ਼੍ਰੋਮਣੀ ਅਕਾਲੀ ਦਲ ਨੂੰ ਸੰਭਾਲਣਾ ਬਹੁਤ ਔਖਾ ਹੈ, ਬਹੁਤ ਵੱਡਾ ਬੀੜਾ ਹੈ ਜੀ। ਐਵੇਂ ਮਾੜੀ ਜਿਹੀ ਗੱਲ ਨਾਲ ਦੂਜੀਆਂ ਪਾਰਟੀਆਂ ਦੇ ਸਿਖਾਏ ਹੋਏ ਬੰਦੇ ਜਿਹੜੇ ਬੋਲਦੇ।
ਇੱਕ ਮਿੰਟ ਸਰ, ਸਾਰਿਆਂ ਨੂੰ ਸਟੈਂਡ ਹੋ ਜਾਓ।
ਹਾਂਜੀ ਸੰਪੂਰਨ ਜੀ, ਕਿਸ ਵਿਸ਼ੇ ਤੇ ਅੱਜ ਦੀ ਮੀਟਿੰਗ ਬੁਲਾਈ ਗਈ?
ਦੇਖੋ, ਪਿਛਲੇ ਦਿਨੀਂ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ, ਜਿਹੜੇ ਸ਼ਰਾਰਤੀ ਅਨਸਰ ਹੈ ਪਾਰਟੀ ਤੋਂ, ਜਿਹੜੇ ਪਾਰਟੀ ਦੇ ਪਹਿਲਾਂ ਵੀ ਵਫਾਦਾਰ ਨਹੀਂ ਸੀ, ਵੱਖ ਹੋ ਕੇ ਪ੍ਰਚਾਰ ਕਰ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ। ਦੇਖੋ, ਕਈ ਵਾਰਾਂ ਏਜੰਸੀਆਂ ਨੇ ਜ਼ੋਰ ਲਾਇਆ ਅਕਾਲੀ ਦਲ ਨੂੰ ਦੋਫਾੜ ਕਰਨ ਵਾਸਤੇ, ਪਰ ਅਕਾਲੀ ਦਲ ਉਵੇਂ ਜਦੋਂ ਵੀ ਉਹਨਾਂ ਦੇ ਵਿਰੋਧ ਹੁੰਦਾ, ਅਕਾਲੀ ਦਲ ਓਨਾ ਮਜ਼ਬੂਤ ਹੁੰਦਾ। ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਉਤਾਰਨ ਦਾ ਕੋਈ ਕਾਰਨ ਦੱਸਣ ਵੀ ਇਸ ਗੱਲੋਂ ਅਸੀਂ ਉਤਾਰ। ਦੇਖੋ, ਵਿਰੋਧੀ ਪਾਰਟੀਆਂ ਵੀ ਕਹਿ ਰਹੀਆਂ ਨੇ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਪ੍ਰਧਾਨ ਹਟਦੇ ਤਾਂ ਪਾਰਟੀ ਪੰਜਾਬ ਵਿੱਚ ਖਤਮ ਹੁੰਦੀ ਹੈ। ਇਸ ਵਾਸਤੇ ਉਹ ਬੀਜੇਪੀ ਦੇ ਏਜੰਟ ਨੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਤੋਂ ਹਟਾਉਣਾ ਚਾਹੁੰਦੇ ਨੇ। ਇਸ ਵਾਸਤੇ
ਬੀਜੇਪੀ ਦੇ ਨਾਮ ਲੈ ਰਹੇ ਹੋ, ਕੋਈ ਹੋਰ ਪਾਰਟੀ ਨਹੀਂ ਵਿੱਚ ਇਨਵੋਲਵ ਹੈਗੀ?
ਏਜੰਸੀ ਹੈਗੀ।
ਏਜੰਸੀਆਂ ਹੋਰ?
ਹੈਗੀ।
ਨਹੀਂ, ਹੋਰ ਕੋਈ ਸਿਆਸੀ ਪਾਰਟੀ?
ਸਿਆਸੀ ਪਾਰਟੀ ਆਮ ਆਦਮੀ।
ਵੀ ਉਹ ਵੀ ਪ੍ਰਯਾਸ ਕਰ ਰਹੀ ਹੈ?
ਬਿਲਕੁਲ ਜੀ, ਬਿਲਕੁਲ। ਇੱਕੋ ਪਾਰਟੀ ਇੱਕੋ ਹੈ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜਾ ਪਾਰਟੀਆਂ ਦਾ ਮੁਕਾਬਲਾ ਕਰ ਸਕਦਾ।
ਆਪਾਂ ਜੇਕਰ ਫਾਜ਼ਿਲਕਾ ਹਲਕੇ ਦੀ ਗੱਲ ਕਰੀਏ ਤੇ ਇੱਥੇ ਕਿੰਨੀ ਕੁ ਇਕਜੁੱਟ ਹੈਗੀ ਪਾਰਟੀ?
ਹਾਂਜੀ।
ਫਾਜ਼ਿਲਕਾ ਹਲਕੇ ਦੀ ਗੱਲ ਕਰੀਏ, ਤੁਸੀਂ ਹਲਕਾ ਇੰਚਾਰਜ ਹੋ।
ਜੀ, ਜੀ।
ਕਿੰਨੀ ਕੁ ਇਕਜੁੱਟ ਮੰਨਦੇ ਹੋ ਪਾਰਟੀ ਬਾਦਲ ਸਾਹਿਬ ਦੇ ਪੱਖ 'ਚ?
ਪਾਰਟੀ ਤਕਰੀਬਨ ਦੇਖੋ 11, 11,500 ਵੋਟ ਪਈ ਹੈ, ਅਸੀਂ ਮੰਨਦੇ ਹਾਂ ਘੱਟ ਹੈ, ਪਰ ਮੇਨ ਵਰਕਰ ਸਾਨੂੰ ਕਾਰਨ ਇੱਕ ਬੀਜੇਪੀ ਦੀ ਜਿਹੜੀ ਸਲਮ ਬਸਤੀਆਂ ਖਰੀਦੀਆਂ ਗਈਆਂ ਨੇ, ਜਿਹੜੀ ਸਾਨੂੰ ਗਰੀਬ ਵੋਟ ਪੈਣੀ ਸੀ, ਉਹ ਖਰੀਦੀਆਂ ਗਈਆਂ। ਕਈ ਅਸੀਂ ਪਾਰਟੀ ਦੇ ਵਿੱਚ ਇੱਥੇ ਮੀਡੀਆ ਰਾਹੀਂ ਨਹੀਂ ਦੱਸ ਸਕਦੇ, ਉਹ ਅਸੀਂ ਆਪਦੇ ਪ੍ਰਧਾਨ ਜੀ ਨੂੰ ਦੱਸਾਂਗੇ, ਜਿਹੜੇ ਸਾਡੇ ਵਰਕਰਾਂ 'ਚ ਕਮੀਆਂ ਰਹੀਆਂ ਨੇ, ਸਾਡੇ 'ਚ ਰਹੀਆਂ ਨੇ, ਅਸੀਂ ਇਕੱਠੇ ਹੋ ਕੇ ਬਿਲਕੁਲ ਅਸੀਂ ਦੱਸਾਂਗੇ ਕਿ ਸਾਨੂੰ ਵੋਟ ਘੱਟ ਕਿਉਂ ਪਈ ਹੈ, ਇਹਦਾ ਕਾਰਨ ਅਸੀਂ ਸਬੂਤ ਇਕੱਠੇ ਕਰ ਰਹੇ ਹਾਂ। ਅਸੀਂ ਸਾਡੇ ਜ਼ਿਲ੍ਹਾ ਪ੍ਰਧਾਨ ਬੈਠੇ ਨੇ, ਇਹਨਾਂ ਦੇ ਨੋਟਿਸ 'ਚ ਪਾਵਾਂਗੇ ਔਰ ਪਾਰਟੀ ਪ੍ਰਧਾਨ ਦੇ ਪਾਵਾਂਗੇ।
ਵੋਟਾਂ ਖਰੀਦਦੇ ਦੇ ਸਬੂਤ ਇਕੱਠੇ ਕਰ ਰਹੇ ਹੋ?
ਹਾਂਜੀ, ਵੀ ਘੱਟ ਪੈਣ ਦਾ ਕਾਰਨ ਕੀ ਹੈ?
ਪ੍ਰਧਾਨ ਜੀ, ਜਿਹੜੀ ਪਾਰਟੀ ਦੇ ਅੰਦਰ ਵਿਵਾਦ ਚੱਲ ਰਿਹਾ ਹੈ, ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ ਜੀ ਉਹਨੂੰ ਆਉਣ ਵਾਲੀ ਵਿਧਾਨ ਸਭਾ ਚੋਣਾਂ ਦੇ ਵਿੱਚ?
1% ਨਹੀਂ ਹੋਣਾ ਤੇ ਮਜ਼ਬੂਤ ਹੋਏਗੀ ਪਾਰਟੀ। ਜਿਹੜੇ ਪਾਰਟੀ ਦੇ ਵਿੱਚ ਗੱਦਾਰ ਰਹਿਣਗੇ, ਨਾਲ ਰਹਿ ਕੇ ਪੈਰ ਵੱਢਣਗੇ, ਦੇਖੋ ਉਹ ਪਾਸੇ ਹੋ ਜਾਣਗੇ, ਦੂਜੇ ਵਰਕਰ ਸੁਚੇਤ ਹੋ ਜਾਣਗੇ।
ਇਹ ਜਿਹੜੀ ਬੈਠਕ ਰੱਖੀ ਗਈ ਅੱਜ ਦੀ, ਇਹ ਕਿਸ ਹੋਰ ਮੁੱਦੇ ਤੇ ਰੱਖੀ ਗਈ ਹੈ?
ਦੇਖੋ, ਅਸੀਂ ਇਹ ਰੱਖੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੱਕ 'ਚ। ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਖੜ੍ਹੇ ਹਾਂ, ਨਾਲ ਰਹਾਂਗੇ।
ਕੀ ਲੋਕ ਸਭਾ ਦੀ ਹਾਰ ਦਾ ਮੰਥਨ ਵੀ ਕੀਤਾ ਜਾਏਗਾ? ਕਾਰਨ ਕੀ ਨੇ?
ਦੇਖੋ, ਵੱਡੇ ਲੀਡਰਾਂ ਨੂੰ ਪਤਾ ਹੈ, ਉਹਨਾਂ ਹਲਕੇ ਵਾਈਜ਼ ਮੀਟਿੰਗਾਂ ਵੀ ਲੈਣੀਆਂ ਨੇ ਤੇ ਦੱਸਾਂਗੇ ਵੀ ਸਾਡੇ ਫਿਰੋਜ਼ਪੁਰ ਥੋੜੇ ਜਿਹੇ ਮਾਰਜਨ ਨਾਲ ਕਿਉਂ ਵੋਟ ਅਸੀਂ ਹਾਰੇ ਹਾਂ।
ਧੰਨਵਾਦ।
ਅੱਜ ਦੀ ਮੀਟਿੰਗ ਰੱਖੀ ਗਈ ਸੀ ਸਮੁੱਚੇ ਜ਼ਿਲ੍ਹੇ ਦੀ ਸ਼੍ਰੋਮਣੀ ਅਕਾਲੀ ਦਲ ਦੀ। ਸਾਰਿਆਂ ਨੇ ਆਪਣੀ ਆਪਣੀ ਸਹਿਮਤੀ ਜਿਹੜੀ ਹੈ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਦਿੱਤੀ ਹੈ। ਕੁਝ ਬਾਹਰੀ ਤਾਕਤਾਂ ਜਿਹੜੀਆਂ ਨੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਨੀਆਂ ਚਾਹੁੰਦੀਆਂ ਨੇ, ਜਿਹਦੇ ਵਿੱਚ ਸਾਰਾ ਵਿਚਾਰ ਵਿਮਰਸ਼ ਕੀਤਾ ਗਿਆ। ਕੁਝ ਲੋਕ ਜਿਹੜਾ ਹੈ ਅਲੱਗ-ਅਲੱਗ ਤਰ੍ਹਾਂ ਦੇ ਐਲੀਗੇਸ਼ਨ ਜਿਹੜੇ ਨੇ ਉਹ ਅਕਾਲੀ ਦਲ ਤੇ ਤੇ ਅਕਾਲੀ ਦਲ ਦੇ ਪ੍ਰਧਾਨ ਤੇ ਲਾ ਰਹੇ ਨੇ, ਜਿਹੜੇ ਕਿ ਬੇਬੁਨਿਆਦ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਬਹੁਤ ਮਿਹਨਤੀ ਔਰ ਬਹੁਤ ਜੁਝਾਰੂ ਪ੍ਰਧਾਨ ਆ, ਜਿਹਦਾ ਕਿ ਅਕਾਲੀ ਦਲ ਨੂੰ ਜਿਹੜੀ ਹੈ ਬਹੁਤ ਵੱਡੀ ਜ਼ਰੂਰਤ ਆ। ਔਰ ਚੰਗੇ ਮਾੜੇ ਸਮੇਂ ਜਿਹੜੇ ਨੇ ਉਹ ਪਾਰਟੀਆਂ ਤੇ ਆਉਂਦੇ ਰਹਿੰਦੇ ਨੇ, ਬਾਹਰੀ ਤਾਕਤਾਂ ਜਿਹੜੀਆਂ ਨੇ ਉਹ ਹਮਲੇ ਸਮੇਂ-ਸਮੇਂ ਤੇ ਕਰਦੀਆਂ ਰਹਿੰਦੀਆਂ ਨੇ। ਉਹਦਾ ਹੀ ਇਹ ਨਤੀਜਾ ਹੈ ਕਿ ਦੁਬਾਰਾ ਜਿਹੜਾ ਇੱਕ ਅਟੈਕ ਸ਼੍ਰੋਮਣੀ ਅਕਾਲੀ ਦਲ ਤੇ ਹੋਇਆ ਤੇ ਸਾਡੇ ਕੁਝ ਸਾਥੀ ਜਿਹੜੇ ਨੇ ਉਹ ਉਹਨਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਸਾਈਡ ਤੇ ਹੋ ਗਏ ਨੇ। ਆਉਣ ਵਾਲਾ ਟਾਈਮ ਜਿਹੜਾ ਹੈ ਉਹ ਸੁਨਹਿਰੀ ਹੈ। ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਹੇਠ ਚੜ੍ਹਦੀ ਕਲਾ ਦੇ ਵਿੱਚ ਤੇ ਚੜ੍ਹਦੀ ਕਲਾ ਦੇ ਵਿੱਚ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।